ਦੀਪਕ ਜੀ, ਪਿਛਲੇ ਦਿਨਾਂ ਦੇ ਵਿੱਚ ਖਬਰਾਂ ਦੇ ਵਿੱਚ ਵੀ ਕਾਫੀ ਵਾਵਰੋਲੇ ਛਾਏ ਰਹੇ, ਖਾਸ ਤੌਰ ਤੇ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਵਾਸਤੇ ਸਮੱਸਿਆਵਾਂ ਕਾਫੀ ਵੱਧ ਗਈਆਂ। ਹੁਣ ਸੁਖਬੀਰ ਬਾਦਲ ਦੀ ਪ੍ਰਧਾਨਗੀ ਤਾਂ ਗਈ ਤੇ ਨਾਲ ਹੀ ਕਾਕਾ ਜੀ ਗਏ ਕੋਪ ਭਵਨ ਦੇ ਵਿੱਚ, ਇਹ ਕੀ ਵੇਰਵਾ ਜੀ?
ਸੁਖਬੀਰ ਸਿੰਘ ਬਾਦਲ ਨੂੰ ਜਦੋਂ ਤਲਬ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਸੁਖਬੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਦੇ ਕੇ ਆਏ। ਉਹ ਤੋਂ ਬਾਅਦ ਆਪਾਂ ਦੋ ਤਿੰਨ ਵਾਰ ਇਸ ਪਹਿਲੂ ਤੇ ਵਿਸਥਾਰਤ ਖਬਰ ਕਰ ਚੁੱਕੇ ਹਾਂ ਕਿ ਬਿਲਕੁਲ ਜੀ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਏਗਾ, ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬਾਨਾਂ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਾਈ ਜਾਏਗੀ ਉਹ ਭੁਗਤਣੀ ਪਏਗੀ। ਸੋ ਜਥੇਦਾਰ ਸਾਹਿਬਾਨ ਨੇ ਉਹ ਸਾਰਾ ਪਹਿਲੂ ਵਿਚਾਰਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤੀਹ ਤਰੀਕ ਨੂੰ ਤਨਖਾਹੀਆ ਕਰਾਰ ਦਿੱਤਾ, ਤੀਹ ਅਗਸਤ ਨੂੰ।
ਜੀ। ਹੂੰ ਹੂੰ ਹੂੰ
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਸੀ, ਉਹ 'ਚ ਤੀਹ ਅਗਸਤ ਨੂੰ ਤਨਖਾਹੀਆ ਕਰਾਰ ਦਿੱਤਾ। ਨਾਲ ਹੀ ਕਿਹਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੋ ਕਾਰਜਕਾਲ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਅਕਾਲੀ ਸਰਕਾਰ ਦੇ ਰਹੇ ਨੇ, ਉਸ ਸਮੇਂ ਦੇ ਦੌਰਾਨ ਜਿੰਨੇ ਸਿੱਖ ਮੰਤਰੀ ਨੇ ਉਹ ਪੰਦਰਾਂ ਦਿਨਾਂ 'ਚ ਆਪਣਾ ਸਪਸ਼ਟੀਕਰਨ ਦੇਣ।
ਜੀ, ਹੂੰ ਹੂੰ
ਤੀਹ ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਫੈਸਲਾ ਸੁਣਾਉਂਦੇ ਨੇ ਅਕਾਲ ਤਖਤ ਸਾਹਿਬ ਤੇ ਬੈਠਕ ਕਰਨ ਤੋਂ ਬਾਅਦ, ਤੇ ਉਸ ਤੋਂ ਬਾਅਦ ਇਕੱਤੀ ਤਰੀਕ ਨੂੰ ਸੁਖਬੀਰ ਸਿੰਘ ਬਾਦਲ ਆਪਣੇ ਨਾਲ ਚਾਰ ਮੰਤਰੀਆਂ ਨੂੰ, ਸਾਬਕਾ ਮੰਤਰੀਆਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਪਹੁੰਚ ਜਾਂਦੇ ਨੇ।
ਜੀ।
ਚਾਰ ਮੰਤਰੀਆਂ ਦੇ ਵਿੱਚ ਗੁਲਜ਼ਾਰ ਸਿੰਘ ਰਣੀਕੇ ਸੀਗਾ, ਦਲਜੀਤ ਸਿੰਘ ਚੀਮਾ ਸੀ, ਹੈ ਨਾ, ਇਸੇ ਤਰ੍ਹਾਂ ਮੇਸ਼ਿੰਦਰ ਗਰੇਵਾਲ ਸੀ, ਸ਼ਰਨਜੀਤ ਸਿੰਘ ਢਿੱਲੋਂ ਸੀ। ਉਹਨਾਂ ਚਾਰਾਂ ਨੇ ਆਪਣੇ ਲਿਫਾਫੇ ਸੌਂਪੇ, ਸੁਖਬੀਰ ਬਾਦਲ ਨੇ ਇੱਕ ਲਿਫਾਫਾ ਹੋਰ ਸੌਂਪਿਆ।
ਜੀ।
ਹੁਣ ਸਵਾਲ ਇਹ ਹੈ ਕਿ ਉਸ ਦਿਨ ਉਹ ਚਾਰ ਮੰਤਰੀ ਤਾਂ ਠੀਕ ਹੈ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਣਾ ਸਪਸ਼ਟੀਕਰਨ ਦੇਣਾ, ਉਹਨਾਂ ਦਾ ਸਪਸ਼ਟੀਕਰਨ ਦੇਤਾ, ਪਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ ਹੈ।
ਹੂੰ ਹੂੰ ਜੀ।
ਤੇ ਸੁਖਬੀਰ ਸਿੰਘ ਬਾਦਲ ਨੂੰ ਤਾਂ ਜਥੇਦਾਰ ਸਾਹਿਬ ਨੇ ਤਰੀਕ ਦੇ ਕੇ ਸੱਦਣਾ ਸੀ
ਹੂੰ ਹੂੰ
ਕਿ ਬਈ ਇਸ ਤਰੀਕ ਨੂੰ ਆ, ਸੰਗਤ ਚ ਖਲੋ, ਅਕਾਲ ਤਖਤ ਸਾਹਿਬ ਦੇ ਮੂਹਰੇ ਖੜ, ਆ ਤੇਰੀ ਗੁਨਾਹਾਂ ਦੀ ਤਸਦੀਕ ਹੈ, ਇਹਦੇ ਉੱਤੇ ਆਪਣੀ ਹਾਮੀ ਭਰ, ਨਾ ਕਰ ਸਫਾਈ ਦੇ, ਇਹ ਫਿਰ ਫੈਸਲਾ ਆਏਗਾ। ਉਸ ਤੋਂ ਬਾਅਦ ਉਸ ਨੂੰ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਫਿਰ ਧਾਰਮਿਕ ਸਜ਼ਾ ਦੀ ਉਹ ਇਬਾਰਤ ਪੜ੍ਹੀ ਜਾਣੀ ਸੀ।
ਜੀ।
ਪਰ ਸੁਖਬੀਰ ਸਿੰਘ ਬਾਦਲ ਕੀ ਚਲਾਕੀਆਂ ਕਰ ਰਹੇ ਨੇ, ਕੀ ਉਹਨਾਂ ਨੂੰ ਸਮਝੇ ਨਹੀਂ ਗੀ, ਕੀ ਉਹਨਾਂ ਨੂੰ ਸਲਾਹਾਂ ਗਲਤ ਦਿੱਤੀਆਂ ਜਾ ਰਹੀਆਂ ਨੇ?
ਹੂੰ
ਮਤਲਬ ਇਕੱਤੀ ਤਰੀਕ ਨੂੰ ਸੁਖਬੀਰ ਬਾਦਲ ਦਾ ਜਾਣਾ ਇੱਕ ਪੰਥਕ ਕੁਤਾਹੀ ਸੀ, ਇੱਕ ਹੋਰ ਪੰਥਕ ਗਲਤੀ ਸੀ
ਜੀ, ਜੀ
ਕਿ ਤੁਸੀਂ ਜਦੋਂ ਤਨਖਾਹੀਆ ਕਰਾਰ ਦੇਤੇ ਤਾਂ ਮਤਲਬ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਹੁਣ ਸਜ਼ਾ ਹੋ ਗਈ।
ਹੂੰ ਹੂੰ
ਤੇ ਜਦੋਂ ਤਨਖਾਹੀਆ ਹੋ ਜਾਵੇ ਬੰਦਾ, ਉਹ ਘੱਟੋ ਘੱਟ ਅਕਾਲੀ ਦਲ ਦਾ ਕੋਈ ਅਹੁਦੇਦਾਰ ਤਾਂ ਨਹੀਂ ਰਹਿ ਸਕਦਾ, ਕਿਸੇ ਰੁਤਬੇ ਤੇ ਕਿਸੇ ਅਹੁਦੇ ਤੇ ਰਹਿਣ ਦਾ ਤੁਹਾਨੂੰ ਹੱਕ ਨਹੀਂ।
ਜੀ,
ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਪੰਜ ਸਿੰਘ ਸਾਹਿਬਾਨਾਂ ਨੇ ਬੈਠ ਕੇ ਉਚੇਚਾ ਕਹਿਣ ਦੀ ਬਜਾਏ ਇੱਕ ਸ਼ਬਦ 'ਚ ਸਾਰਾ ਕੁਝ ਕਹਿਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ।
ਹੂੰ ਹੂੰ ਜੀ।
ਹੁਣ ਉਹ ਤੋਂ ਬਾਅਦ ਉਹਨਾਂ ਨੂੰ ਖੁਦੇ ਬਣਦਾ ਸੀ ਕਿ ਉਹ ਪਹਿਲਾਂ ਤਾਂ ਆਪਣਾ ਅਹੁਦਾ ਛੱਡ ਦੇ, ਉਹਦੇ ਤੋਂ ਅਸਤੀਫਾ ਦਿੰਦੇ, ਤੇ ਪਰ ਉਹਨਾਂ ਨੇ ਤਾਂ ਸੋਚਿਆ ਕਿ ਮੈਂ ਕਾਰਜਕਾਰੀ ਪ੍ਰਧਾਨ ਲਾਤਾ, ਮੇਰਾ ਕੰਮ ਸਰਦਾ ਮਤਲਬ ਤਨਖਾਹੀਆ ਬੰਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਹੋ ਸਕਦਾ?
ਹੂੰ ਹੂੰ ਜੀ।
ਸੋ ਇਸ ਲਈ ਪ੍ਰਧਾਨਗੀ ਤਾਂ ਵਿਜੇ ਜੀ ਗਈ ਹੋ ਗਈ ਹੈ, ਪ੍ਰਧਾਨਗੀ ਤਾਂ ਨਹੀਂ ਬਚਦੀ।
ਹੂੰ ਹੂੰ
ਸਵਾਲ ਹੁਣ ਅਕਾਲੀ ਦਲ ਨੂੰ ਬਚਾਉਣ ਦਾ, ਤੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਨੂੰ।
ਜੀ,
ਸੋ ਉਸ ਤੋਂ ਬਾਅਦ ਮਤਲਬ ਕਿ ਇਹ ਪਰਤ ਆਏ। ਆਪਾਂ ਉਸ ਦਿਨ ਗੱਲ ਕਰ ਰਹੇ ਸੀਗੇ ਕਿ ਚੌਦਾਂ ਪੰਦਰਾਂ ਉਹ ਜਿਹੇ ਮੰਤਰੀ ਹੋਣਗੇ ਜਿਨ੍ਹਾਂ ਨੂੰ ਬੁਲਾਇਆ ਜਾਣਾ। ਸੋ ਉਹਦੇ ਵਿੱਚ ਅੱਜ ਅਕਾਲ ਤਖਤ ਸਾਹਿਬ ਤੋਂ ਸੂਚੀ ਆ ਗਈ ਹੈ, ਕਰੀਬ ਕਰੀਬ ਸੋਲਾਂ ਜਣਿਆਂ ਦੇ ਨਾਮ ਨੇ, ਸਤਾਰਾਂ ਜਣਿਆਂ ਦੇ ਨਾਮ ਨੇ। ਸੋ ਉਹਦੇ ਚ ਬੀਬੀ ਉਪਿੰਦਰਜੀਤ ਕੌਰ ਹੈ, ਆਦੇਸ਼ ਪ੍ਰਤਾਪ ਕੈਰੋਂ ਹੈ, ਗੁਲਜ਼ਾਰ ਸਿੰਘ ਰਾਣੀਕੇ ਹੈ, ਪਰਮਿੰਦਰ ਸਿੰਘ ਢੀਂਡਸਾ ਹੈ, ਸੁੱਚਾ ਸਿੰਘ ਲੰਗਾਹ ਹੈ, ਹੈ ਨਾ, ਜਨਮੇਜਾ ਸਿੰਘ ਸੇਖੋਂ ਹੈ, ਹੀਰਾ ਸਿੰਘ ਗਾਬੜੀ ਹੈ, ਸਵਰਨ ਸਿੰਘ ਫਿਲੌਰ ਹੈ, ਸੋਹਣ ਸਿੰਘ ਠੰਡਲ ਹੈ, ਦਲਜੀਤ ਸਿੰਘ ਚੀਮਾ ਹੈ, ਸਿਕੰਦਰ ਸਿੰਘ ਮਲੂਕਾ ਹੈ, ਬੀਬੀ ਜਗੀਰ ਕੌਰ ਹੈ, ਬਿਕਰਮ ਸਿੰਘ ਮਜੀਠੀਆ ਹੈ, ਮਨਪ੍ਰੀਤ ਸਿੰਘ ਬਾਦਲ ਹੈ, ਸ਼ਰਨਜੀਤ ਸਿੰਘ ਹੈ, ਸੁਰਜੀਤ ਸਿੰਘ ਹੈ ਤੇ ਮਹੇਸ਼ਿੰਦਰ ਸਿੰਘ ਗਰੇਵਾਲ ਹੈ।
ਹੂੰ ਹੂੰ ਜੀ। ਹੂੰ ਹੂੰ
ਸੋ ਇੰਜ ਮਤਲਬ ਜੇ ਤੁਸੀਂ ਦੇਖੋ ਤਾਂ ਇਹਨਾਂ ਦੇ ਵਿੱਚੋਂ ਲਗਭਗ ਚਾਰ ਹੁਣ ਜਾ ਆਏ, ਬਾਕੀਆਂ ਨੇ ਜੇ ਪੇਸ਼ ਹੋਣਾ, ਸੋ ਪੰਦਰਾਂ ਦਿਨ ਦਾ ਵਕਫਾ ਹੈ।
ਹੂੰ ਹੂੰ ਜੀ।
ਇਹ ਪੰਦਰਾਂ ਦਿਨ ਤੋਂ ਬਾਅਦ ਫਿਰ ਮਤਲਬ ਜਥੇਦਾਰ ਸਾਹਿਬ ਤੈਅ ਕਰਕੇ ਸੱਦਣਗੇ ਕਿ ਵੀ ਇਹ ਤਰੀਕ ਨੂੰ ਆਓ। ਸਾਰਿਆਂ ਨੂੰ ਇਕੱਠਿਆਂ ਵੀ ਸੱਦ ਸਕਦੇ ਨੇ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਹੋਣ ਦੇ ਨਾਤੇ ਇਕੱਲਿਆਂ ਵੀ ਸੱਦ ਸਕਦੇ ਨੇ।
ਹੂੰ ਹੂੰ
ਪਰ ਉੱਥੋਂ ਇਕੱਤੀ ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਚਿੱਠੀਆਂ ਦੁਆਰਾ ਦੇ ਕੇ ਚੰਡੀਗੜ੍ਹ ਪਹੁੰਚਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਗੱਡੀ ਪਿੰਡ ਬਾਦਲ ਨੂੰ ਮੋੜ ਲਈ
ਹੂੰ ਹੂੰ ਹੂੰ
ਤੇ ਪਿੰਡ ਬਾਦਲ ਆਪਣੀ ਹਵੇਲੀ 'ਚ ਵੜ ਕੇ ਬੂਹੇ ਭੇੜ ਲਏ।
ਹੂੰ ਹੂੰ
ਹੁਣ ਸੁਖਬੀਰ ਸਿੰਘ ਬਾਦਲ ਕਿਸੇ ਵਰਕਰ ਨੂੰ ਵੀ ਨਹੀਂ ਮਿਲ ਰਹੇ, ਕਿਸੇ ਲੀਡਰ ਨੂੰ ਵੀ ਨਹੀਂ ਮਿਲ ਰਹੇ, ਕਿਸੇ ਸਾਥੀ ਨੂੰ ਵੀ ਨਹੀਂ ਮਿਲ ਰਹੇ।
ਹੂੰ ਹੂੰ
ਇੱਥੋਂ ਤੱਕ ਕਿ ਉਹ ਹੁਣ ਉਹਨਾਂ ਨੇ ਕਿਸੇ ਨਾਲ ਰਾਬਤਾ ਵੀ ਰੱਖਣਾ ਬੰਦ ਕਰ ਦਿੱਤਾ, ਇੱਕ ਤਰ੍ਹਾਂ ਨਾਲ ਕੋਪ ਭਵਨ 'ਚ ਚਲੇ ਗਏ ਨੇ।
ਹੂੰ
ਤੇ ਇਹ ਸਾਰੇ ਵਰਤਾਰੇ ਦੇ ਦਰਮਿਆਨ ਵਿਰੋਧੀ ਤਾਂ ਹਮਲਾ ਕਰਦੇ ਹੀ ਸੀ ਸੁਖਬੀਰ ਬਾਦਲ ਹੋਰਾਂ ਤੇ ਜਾਂ ਬਾਦਲ ਦਲ ਵਾਲੇ ਪਾਸੇ, ਪਰ ਹੁਣ ਕਹਿੰਦੇ ਕਿ ਸੁਖਬੀਰ ਬਾਦਲ ਨਾਲ ਜਿਹੜਾ ਧੜਾ ਖੜਾ ਉਹਦੇ ਅੰਦਰ ਵੀ ਇਸ ਗੱਲ ਦੀ ਚਰਚਾ ਹੈ ਕਿ ਸੁਖਬੀਰ ਸਿੰਘ ਬਾਦਲ ਜਿੱਦ ਪੁਗਾ ਰਹੇ ਨੇ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਉਹਨਾਂ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਵੈਸੇ ਜਦੋਂ ਕਿ ਚਰਚਾਵਾਂ ਇਹ ਵੀ ਸੀ ਵਿਜੇ ਜੀ ਕਿਸੇ ਸਮੇਂ ਜਦੋਂ ਝੁੰਦਾ ਕਮੇਟੀ ਦੀ ਰਿਪੋਰਟ ਆਈ ਸੀ, ਸੁਖਬੀਰ ਬਾਦਲ ਨੇ ਖੁਦ ਕਿਹਾ ਸੀ ਕਿ ਮੈਂ ਕੁਰਸੀ ਛੱਡ ਦੇਣਾ ਕਹਿੰਦੇ, ਪਰ ਉਸ ਸਮੇਂ ਇਹੀ ਸਾਥੀ ਸੀ ਜਿਹੜੇ ਕਹਿੰਦੇ ਸੀ ਛੱਡੋ ਨਾ।
ਜੀ। ਹੂੰ
ਸੋ ਹੁਣ ਕਹਿੰਦੇ ਦੋਵੇਂ ਪਾਸੇ ਚਰਚਾ ਕਿ ਸੁਖਬੀਰ ਸਿੰਘ ਬਾਦਲ ਜਿੱਦੀ ਨੇ, ਉਹ ਛੱਡ ਨਹੀਂ ਰਹੇ। ਪਰ ਅੱਜ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਉਚੇਚੇ ਤੌਰ ਤੇ ਸੁਖਬੀਰ ਵਾਲੇ ਪਾਸੇ ਖੜੇ ਅਕਾਲੀਆਂ ਨੂੰ ਵੀ, ਦੂਏ ਪਾਸੇ ਖੜੇ ਅਕਾਲੀਆਂ ਨੂੰ ਵੀ, ਬਾਕੀ ਪੰਥਕ ਧਿਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਮਾਮਲਾ ਹੁਣ ਹੈ ਸਿੱਖ ਕੌਮ ਦੀ ਸਿਰਮੌਰ ਮਤਲਬ ਅਦਾਲਤ 'ਚ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹੈ।
ਹੂੰ
ਇਹ ਇਸ ਲਈ ਬੇਤੁਕੀ ਬਿਆਨਬਾਜ਼ੀ, ਬੇਤੁਕੀ ਟਿੱਪਣੀ, ਇੱਕ ਦੂਏ ਬਾਰੇ ਕੋਈ ਮੰਦਾ ਸ਼ਬਦ, ਕੋਈ ਇੱਕ ਦੂਏ ਬਾਰੇ ਹਲਕੀ ਬੋਲੀ ਨਹੀਂ ਬੋਲਣੀ, ਇਹਦੇ ਲਈ ਉਹਨਾਂ ਨੂੰ ਰੋਕ ਲਾ ਦਿੱਤੀ ਹੈ ਜਦੋਂ ਤੱਕ ਅਕਾਲ ਤਖਤ ਸਾਹਿਬ ਤੋਂ ਫੈਸਲਾ ਨਹੀਂ ਆ ਜਾਂਦਾ। ਸੋ ਇਸ ਲਈ ਹੁਣ ਸਾਰਿਆਂ ਨੂੰ ਪਹਿਲਾਂ ਪੰਦਰਾਂ ਦਿਨ ਟੱਪਣੇ ਆ, ਉਸ ਤੋਂ ਬਾਅਦ ਫਿਰ ਜਿੱਦਣ ਸੁਖਬੀਰ ਬਾਦਲ ਨੂੰ ਬੁਲਾਇਆ ਜਾਂਦਾ ਤੇ ਉਸ ਦਿਨ ਕਿਸ ਤਰ੍ਹਾਂ ਦੀ ਸਜ਼ਾ ਲੱਗਦੀ ਹੈ, ਕਿਹੜੇ ਕਿਹੜਿਆਂ ਨੂੰ ਲੱਗਦੀ ਹੈ, ਉਹਦੇ ਉੱਤੇ ਨਜ਼ਰ ਰਹੇਗੀ। ਪਰ ਸੁਖਬੀਰ ਬਾਦਲ ਦੀ ਪ੍ਰਧਾਨਗੀ ਤਾਂ ਗਈ।
ਹੂੰ ਦੀਪਕ ਜੀ, ਪਿਛਲੇ ਦਿਨੀ ਤੁਸੀਂ ਗੱਲ ਸਾਂਝੀ ਕੀਤੀ ਸੀ ਵੀ ਜਿਹੜਾ monsoon ਸੈਸ਼ਨ ਆ ਉਹਦੇ ਵਿੱਚ ਪ੍ਰਾਪਰਟੀ ਰਜਿਸਟ੍ਰੇਸ਼ਨ ਸੰਬੰਧੀ ਜਿਹੜਾ ਇੱਕ ਨੋ ਆਬਜੈਕਸ਼ਨ ਸਰਟੀਫਿਕੇਟ ਲੈਣਾ ਪੈਂਦਾ ਸੀ, ਵੀ ਉਹਦੇ ਸੰਬੰਧੀ ਕੋਈ ਨਾ ਕੋਈ ਫੈਸਲਾ ਸਰਕਾਰ ਨੇ ਕਰਨਾ। ਹੁਣ ਉਹਨੂੰ ਲੈ ਕੇ ਕੀ ਅਪਡੇਟ ਹੈ ਜੀ? ਕੀ ਹੁਣ ਪ੍ਰਾਪਰਟੀ ਰਜਿਸਟਰ ਕਰਵਾਉਣ ਵੇਲੇ ਐਨ ਓ ਸੀ ਲੈਣ ਦੀ ਲੋੜ ਕੋਈ ਨਹੀਂ? ਤੇ ਇਹਦੇ ਨਾਲ ਇਸ ਨੀਤੀ ਦੇ ਵਿੱਚ ਕੀਤੀ ਤਬਦੀਲੀ ਨਾਲ ਕਿਹੜੀ ਮਾਰ ਹੋਰ ਮਾਰੀ ਜਾ ਸਕਦੀ ਹੈ ਸਰਕਾਰ ਵੱਲੋਂ?
ਦੇਖੋ, ਆਪਾਂ ਇਹਦੇ ਬਾਰੇ ਦੋ ਤਿੰਨ ਵਾਰ ਚਰਚਾ ਕੀਤੀ ਹੈ ਐਨਓਸੀ ਨੂੰ ਲੈ ਕੇ, ਹੈ ਨਾ, ਤੇ ਉਹ ਪੰਜਾਬ ਦੀ ਕੈਬਨਿਟ ਦੇ ਵਿੱਚ ਆ ਗਿਆ ਸੀ ਤੇ ਉਹਦੇ ਵਿੱਚ ਕਿਹਾ ਗਿਆ ਸੀ ਕਿ ਕੈਬਨਿਟ ਨੇ ਫੈਸਲਾ ਲਿਆ ਕਿ ਇਕੱਤੀ ਜੁਲਾਈ ਤੱਕ ਜਿਨ੍ਹਾਂ ਨੇ ਪਲਾਟ ਖਰੀਦੇ ਹੋਏ ਨੇ, ਬਿਆਨੇ ਹੋਏ ਹੋਏ ਨੇ, ਉਹ ਰਜਿਸਟਰਡ ਬਿਆਨਾ ਹੋਵੇ ਜਾਂ ਖਾਤਿਆਂ ਰਾਹੀਂ ਅਦਾਇਗੀ ਹੋਵੇ, ਉਹਨਾਂ ਲਈ ਐਨਓਸੀ ਦੀ ਪ੍ਰੋਵੀਜ਼ਨ ਹੋਏਗੀ, ਉਹਨਾਂ ਨੂੰ ਐਨਓਸੀ ਲੈਣ ਦੀ ਲੋੜ ਨਹੀਂ ਹੋਏਗੀ, ਉਹ ਬਿਨਾਂ ਐਨਓਸੀ ਤੋਂ ਆਪਣੀਆਂ ਰਜਿਸਟਰੀਆਂ ਕਰਾ ਸਕਣਗੇ।
ਜੀ। ਹੂੰ ਹੂੰ ਜੀ।
ਸੋ ਅੱਜ ਬਿਲਕੁਲ ਜੀ ਇਸ ਨੂੰ ਲੈ ਕੇ ਮਾਨਸੂਨ ਸੈਸ਼ਨ ਦਾ ਅੱਜ ਦੂਸਰਾ ਦਿਨ ਸੀ, ਵੈਸੇ ਤਿੰਨ ਦਿਨ ਦਾ ਹੀ ਹੈ ਸੈਸ਼ਨ, ਮਤਲਬ ਇਹ ਮਜ਼ਾਕ ਹੀ ਹੈ। ਸੋ ਪਰ ਫਿਰ ਵੀ ਮਤਲਬ ਕਿ ਅੱਜ ਉਹਦੇ ਉੱਪਰ ਬਹਿਸ ਵੀ ਹੋਈ, ਤਕਰਾਰ ਵੀ ਹੋਈ, ਚਰਚਾ ਵੀ ਹੋਈ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਸਪਸ਼ਟ ਲਫ਼ਜ਼ਾਂ 'ਚ ਹੈ ਤੇ ਉਹਨਾਂ ਦੀ ਸਰਕਾਰ ਦੇ ਮੰਤਰੀਆਂ ਨੇ ਸਪਸ਼ਟ ਲਫ਼ਜ਼ਾਂ 'ਚ ਇਹ ਗੱਲ ਉਜਾਗਰ ਕੀਤੀ ਕਿ ਅਸੀਂ ਕਲੋਨੀਆਂ ਰੈਗੂਲਰ ਨਹੀਂ ਕਰ ਰਹੇ, ਗੈਰ ਕਾਨੂੰਨੀ ਕਲੋਨੀਆਂ ਨੂੰ ਛੂਟ ਨਹੀਂ ਦੇ ਰਹੇ, ਅਸੀਂ ਪਲਾਂਟ ਖਰੀਦਣ ਵਾਲੇ ਬੰਦਿਆਂ ਨੂੰ ਛੂਟ ਦੇ ਰਹੇ ਹਾਂ।
ਹੂੰ ਹੂੰ ਜੀ। ਹੂੰ ਹੂੰ
ਹੁਣ ਤੋਂ ਪਹਿਲੀਆਂ ਸਰਕਾਰਾਂ ਦੇ ਵਿੱਚ ਪਹਿਲਾਂ ਕਲੋਨੀਆਂ ਧੜਾ ਧੜ ਉਸਰਦੀਆਂ ਸੀ, ਫਿਰ ਉਹਨਾਂ ਨੂੰ ਮਤਲਬ ਗੈਰ ਕਾਨੂੰਨੀ ਕਲੋਨੀਆਂ ਨੂੰ ਮਾਨਤਾ ਦਿੱਤੀ ਜਾਂਦੀ ਸੀ।
ਹੂੰ
ਸੋ ਭਗਵੰਤ ਮਾਨ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਉਹ ਕੰਮ ਨਹੀਂ ਕਰ ਰਹੇ, ਅਸੀਂ ਜਿਨ੍ਹਾਂ ਲੋਕਾਂ ਨੇ ਪਲਾਟ ਖਰੀਦੇ ਉਹਨਾਂ ਨੂੰ ਰਾਹਤ ਦੇ ਰਹੇ ਹਾਂ ਕਿ ਵੀ ਤੁਹਾਨੂੰ ਐਨਓਸੀ ਦੀ ਲੋੜ ਨਹੀਂ।
ਜੀ।
ਵੈਸੇ ਬਹੁਤ ਦੇਰ ਕਰਤੀ ਹੈ ਦਿਨ ਆਉਣ ਤੱਕ ਵੀ, ਇਹ ਸਰਕਾਰ ਨੂੰ ਮਾਲੀ ਘਾਟਾ ਵੀ ਬਹੁਤ ਪੈ ਚੁੱਕਿਆ ਤੇ ਲੋਕ ਵੀ ਇਸ ਗੱਲ ਤੋਂ ਬਹੁਤ ਪੀੜਤ ਨੇ।
ਹੂੰ ਹੂੰ
ਸੋ ਜਦੋਂ ਕਿ ਪ੍ਰਾਪਰਟੀ ਡੀਲਰਾਂ ਦਾ ਵੀ ਬਹੁਤ ਦਬਾਅ ਸੀ, ਕਾਰੋਬਾਰੀਆਂ ਦਾ ਵੀ ਬਹੁਤ ਦਬਾਅ ਸੀ, ਹੈ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਅੱਜ ਜਦੋਂ ਇਹ ਫੈਸਲਾ ਸੁਣਾਇਆ ਤਾਂ ਇਹਦੇ ਨਾਲ ਇੱਕ ਤੀਰ ਨਾਲ ਦੋ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬੰਨੇ।
ਜੀ। ਹੂੰ
ਇੱਕ ਪਾਸੇ ਤਾਂ ਉਹਨਾਂ ਨੇ ਮਤਲਬ ਕਿ ਗੱਲ ਕੀਤੀ ਕਿ ਅਸੀਂ ਪਲਾਟ ਵਾਲਿਆਂ ਨੂੰ ਰਾਹਤ ਦਿੱਤੀ ਹੈ, ਦੂਏ ਪਾਸੇ ਪਤਾ ਲੱਗ ਰਿਹਾ ਕਿ ਇੱਕ ਹੋਰ ਪਲਾਟ ਤੇ ਭਗਵੰਤ ਮਾਨ ਹੋਰਾਂ ਦੀ ਨਜ਼ਰ ਹੈ।
ਜੀ। ਹੂੰ ਹੂੰ
ਅਕਾਲੀ ਦਲ ਕੋਲ ਐਮਐਲਏ ਦੇ ਰੂਪ 'ਚ ਤਿੰਨ ਪਲਾਟ ਹੀ ਸੀਗੇ ਤੇ ਸੁੱਖੀ ਵਾਲਾ ਪਲਾਟ ਤਾਂ ਲੈ ਗਏ ਉਧਰ, ਤੇ ਅਯਾਲੀ ਵਾਲੇ ਦੇ ਬਿਆਨੇ ਵਾਲੇ ਕਾਗਜ਼ ਕਈ ਦਿਨਾਂ ਦੇ ਚੱਕੀ ਫਿਰਦੇ ਆ ਮੁੱਖ ਮੰਤਰੀ ਸਾਹਿਬ।
ਹੂੰ ਹੂੰ ਹੂੰ
ਆਪਾਂ ਦੋ ਤਿੰਨ ਵਾਰ ਗੱਲ ਕਰ ਚੁੱਕੇ ਹਾਂ ਕਿ ਅਯਾਲੀ ਦੀ ਤਾਰੀਫ ਕਰ ਚੁੱਕੇ ਨੇ, ਅਯਾਲੀ ਦਾ ਜ਼ਿਕਰ ਕਰ ਚੁੱਕੇ ਨੇ, ਹੈਨਾ।
ਜੀ ਜੀ ਜੀ।
ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਭਗਵੰਤ ਮਾਨ ਹੋਰਾਂ ਨੇ ਅਯਾਲੀ ਦਾ ਵਿਸ਼ੇਸ਼ ਜ਼ਿਕਰ ਕੀਤਾ।
ਹੂੰ
ਕਹਿੰਦੇ ਇੱਥੇ ਕਲੋਨੀਆਂ ਉਸਾਰ ਲੈਂਦੇ ਨੇ, ਬਾਜਵੇ ਕੰਨੀ ਨੂੰ ਕਰਕੇ ਕਹਿ ਰਹੇ ਸੀ, ਬਾਅਦ ਚੋਂ ਬਚਦਾ ਕੀ ਹੈ, ਪਜਾਮੀਆਂ ਹੀ ਰਹਿ ਜਾਂਦੀਆਂ ਨੇ ਤੁਹਾਡੇ ਕੋਲ, ਕੁਛ ਨਹੀਂ ਬਚਦਾ ਤੁਹਾਡੇ ਪੱਲੇ, ਐ ਤੁਸੀਂ ਲੋਕਾਂ ਨਾਲ ਧੋਖਾ ਕਰਦੇ ਹੋ। ਆਹ ਦੇਖੋ ਅਯਾਲੀ ਵਰਗਾ ਲੀਡਰ ਵੀ ਤਾਂ ਹੈਗਾ, ਇਹਦੀ ਕਲੋਨੀ ਦੀ ਅਸੀਂ ਇੱਟ ਇੱਟ ਜਾਂਚ ਕਰਾਈ, ਕਹਿੰਦੇ ਕੱਲਾ ਕੱਲਾ ਕਾਗਜ਼ ਜਾਂਚ ਕਰਾਇਆ, ਬਿਲਕੁਲ ਸਹੀ ਨਿਕਲਿਆ, ਕੋਈ ਕਮੀ ਨਹੀਂ ਕਹਿੰਦੇ।
ਹੂੰ ਹੂੰ
ਸੋ ਇਹਦਾ ਮਤਲਬ ਅਯਾਲੀ ਵਾਲੀ ਕਲੋਨੀ ਨੂੰ ਤਾਂ ਸਰਟੀਫਿਕੇਟ ਮਿਲ ਗਿਆ,
ਹੂੰ
ਤੇ ਇਹ ਅਯਾਲੀ ਵਾਲੀ ਕਲੋਨੀ ਨੂੰ ਸਰਟੀਫਿਕੇਟ ਦੇ ਕੇ ਭਗਵੰਤ ਮਾਨ ਜੀ ਹੋਰਾਂ ਦੀ ਅਕਾਲੀਆਂ ਦੀ ਦੂਜੇ ਪਲਾਟ ਤੇ ਨਜ਼ਰ ਹੈ ਕਿ ਅਯਾਲੀ ਵਾਲਾ ਪਲਾਟ ਵੀ ਆਪਣੇ ਕਬਜ਼ੇ 'ਚ ਲੈਣਾ।
ਜੀ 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 ਹੂੰ
ਸੋ ਇਹ ਪਤਾ ਨਹੀਂ ਕਦੋਂ ਹੋ ਜਵੇ, ਭਾਣਾ ਕਦ ਵਰਤ ਜੇ,
ਹੂੰ
ਕਿਉਂਕਿ ਅਯਾਲੀ ਸੁਖਬੀਰ ਬਾਦਲ ਹੋਰਾਂ ਨਾਲ ਵੀ ਨਾਰਾਜ਼ ਨੇ, ਪਰ ਉਹ ਬਾਗੀ ਧੜੇ ਨਾਲ ਵੀ ਅਜੇ ਨਜ਼ਰ ਨਹੀਂ ਆ ਰਹੇ।
ਜੀ ਹੂੰ
ਤੇ ਜੇ ਉਹਨਾਂ ਨੂੰ ਲੱਗਿਆ ਕਿ ਮੇਰੇ ਹਲਕੇ ਲਈ ਇਹ ਲਾਹੇਵੰਦ ਹੈ, ਜਾਂ ਉਹਨਾਂ ਨੂੰ ਲੱਗਿਆ ਕਿ ਹੁਣ ਇੱਧਰ ਕੋਈ ਫਾਇਦਾ ਨਹੀਂ, ਹੈ ਨਾ।
ਹੂੰ ਹੂੰ
ਦੇਖੋ, ਇੱਕ ਗੱਲ ਤਾਂ ਸਪਸ਼ਟ ਹੈ, ਜਦੋਂ ਆਪਾਂ ਡਿੰਪੀ ਢਿੱਲੋਂ ਦੀ ਗੱਲ ਕਰ ਰਹੇ ਸੀ, ਕਾਰੋਬਾਰੀ ਬੰਦਾ ਸਿਆਸਤ ਨਾਲੋਂ ਪਹਿਲਾਂ ਕਾਰੋਬਾਰ ਦੇਖਦਾ, ਤੇ ਇਸ ਲਈ ਮੰਨਿਆ ਜਾਂਦਾ ਕਿ ਇਕੱਲੀ ਉਹ ਸਿਆਸਤ ਕਰਕੇ ਨਹੀਂ, ਕਾਰੋਬਾਰ ਕਰਕੇ ਇੱਧਰ ਆਏ ਨੇ।
ਜੀ ਹੂੰ ਹੂੰ ਜੀ
ਜਿੰਨੀ ਦੇਰ ਬਾਦਲਾਂ ਨਾਲ ਕਾਰੋਬਾਰ ਵਧੀਆ ਚੱਲਿਆ ਉੱਧਰ ਰਹੇ। ਇਸੇ ਤਰ੍ਹਾਂ ਹੁਣ ਅਯਾਲੀ ਦਾ ਵੀ ਅੱਜ ਇਸ਼ਾਰਾ ਕਰਤਾ ਨਾ ਭਗਵੰਤ ਮਾਨ ਨੇ ਕਿ ਮਿੱਤਰਾ ਹੈ ਤੂੰ ਕਾਰੋਬਾਰੀ, ਕਲੋਨੀਆਂ ਨੇ ਤੇਰੀਆਂ,
ਹੂੰ ਹੂੰ
ਸੋ ਇਸ ਲਈ ਇਹ ਸਰਟੀਫਿਕੇਟ ਲੈਣੇ ਨੇ ਹੈ ਬਿਨਾਂ ਐਨਓਸੀ ਵਾਲੇ ਹੈ, ਤਾਂ ਫਿਰ ਦੇਖ ਲੈ ਕਿੱਧਰ ਆਉਣਾ। ਸੋ ਇਸ ਲਈ ਕੀ ਇਹ ਇੱਕ ਤੀਰ ਨਾਲ ਦੋ ਨਿਸ਼ਾਨੇ ਆ। ਸੋ ਆਉਂਦੇ ਦਿਨਾਂ 'ਚ ਕੀ ਇਹ ਪਲਾਟ ਹੁਣ ਭਗਵੰਤ ਮਾਨ ਦੇ ਨਾਮ ਹੋਣ ਜਾ ਰਿਹਾ ਜਿਹੜਾ ਅਕਾਲੀਆਂ ਦੇ ਨਾਮ ਸੀਗਾ, ਇਹਦੀ ਖੂਬ ਚਰਚਾ ਰਹੀ ਅੱਜ ਦਿਨ ਭਰ।
ਹੂੰ
ਵੈਸੇ ਕਾਫੀ ਹੰਗਾਮਾ ਵੀ ਹੋਇਆ, ਸਰਕਾਰ ਵਾਲੇ ਪਾਸਿਓਂ ਵੀ ਕਈਆਂ ਨੇ ਸੈਲਫ ਗੋਲ ਵੀ ਕੀਤੇ, ਉਹਨਾਂ ਨੇ ਵੀ ਸਰਕਾਰ ਨੂੰ ਘੇਰਿਆ।
ਜੀ ਹੂੰ
ਪ੍ਰਤਾਪ ਬਾਜਵੇ ਹੋਰਾਂ ਨੇ ਕਿਸਾਨਾਂ ਦੇ ਮਸਲੇ ਤੇ, ਕਿਉਂਕਿ ਨੌ ਦਸ ਸਾਲ ਬਾਅਦ ਕਿਸਾਨਾਂ ਦੀ ਚੰਡੀਗੜ੍ਹ 'ਚ ਐਂਟਰੀ ਹੋਈ ਹੈ, ਸੋ ਮਟਕਾ ਚੌਂਕ ਤੱਕ ਪਹੁੰਚੇ ਨੇ।
ਹਾਂਜੀ
ਸੋ ਉਹ ਇੱਕ ਕੱਲ੍ਹ ਐਸ ਕੇ ਐਮ ਆਪਣਾ ਮਤਲਬ ਕਿ ਉਹ ਕਰਕੇ ਮਹਾਂ ਪੰਚਾਇਤ ਕਰਕੇ ਵਾਪਸ ਮੁੜ ਪਰਤ ਗਏ, ਜਦੋਂ ਕਿ ਉਗਰਾਹਾਂ ਵਾਲੀ ਜਥੇਬੰਦੀ ਅਜੇ ਚਾਰ ਤਰੀਕ ਤੱਕ ਦੀ ਮਨਜ਼ੂਰੀ ਨਾਲ ਬੈਠੀ ਹੈ, ਪੰਜ ਨੂੰ ਫੈਸਲਾ ਲੈਣਾ ਉਹਨਾਂ ਨੇ।
ਹੂੰ ਹੂੰ
ਸੋ ਇਹ ਇਸ ਲਈ ਉਹਨਾਂ ਦੇ ਹਵਾਲੇ ਨਾਲ ਵੀ ਅੱਜ ਖੂਬ ਚਰਚਾ ਹੋਈ। ਉਮੀਦ ਹੈ ਕਿ ਕਿਸਾਨਾਂ ਨੂੰ ਲੈ ਕੇ ਵੀ ਕੱਲ੍ਹ ਨੂੰ ਕੋਈ ਖਾਸ ਫੈਸਲਾ ਆ ਸਕਦਾ ਹੈ ਸੈਸ਼ਨ ਦੇ ਆਖਰੀ ਦਿਨ।
ਦੀਪਕ ਜੀ, ਹਰਿਆਣੇ 'ਚ ਜਿਹੜੀਆਂ ਚੋਣਾਂ ਹੋਣੀਆਂ ਨੇ ਉੱਧਰ ਦੀ ਗੱਲ ਵੀ ਕਰੀਏ ਹੁਣ, ਕੀ ਹਰਿਆਣੇ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਰਲ ਕੇ ਚੋਣ ਲੜ ਸਕਦੇ ਨੇ? ਇਹੋ ਜਿਹਾ ਕੋਈ ਸੰਕੇਤ ਅੱਜ ਰਾਹੁਲ ਗਾਂਧੀ ਵੱਲੋਂ ਦਿੱਤਾ ਗਿਆ ਜੀ?
ਹਰਿਆਣੇ ਦੀ ਕਾਂਗਰਸ ਲੀਡਰਸ਼ਿਪ ਨਹੀਂ ਚਾਹੁੰਦੀ ਕਿ ਮਿਲ ਕੇ ਚੋਣਾਂ ਲੜੀਆਂ ਜਾਣ,
ਹੂੰ ਹੂੰ
ਪਰ ਰਾਹੁਲ ਗਾਂਧੀ ਹੋਰਾਂ ਨੇ ਐਨ ਅੱਜ ਜਦੋਂ ਸੀਟਾਂ ਦੀ ਲਿਸਟ ਦੀ ਲਿਸਟ ਫਾਈਨਲ ਹੋ ਰਹੀ ਸੀ, ਜਦੋਂ ਉਹਨਾਂ ਦੀ ਕਮੇਟੀ ਦੀ ਬੈਠਕ ਸੀ, ਪਹਿਲੀ ਸੂਚੀ ਜਾਰੀ ਹੋਣ ਦੇ ਅੰਦੇਸ਼ੇ ਸੀਗੇ ਕਿ ਅੱਜ ਆ ਜਾਏਗੀ, ਉਸ ਦੌਰਾਨ ਹੀ ਰਾਹੁਲ ਗਾਂਧੀ ਨੇ ਇਹ ਪੁੱਛ ਲਿਆ ਸਾਰੀ ਕਮੇਟੀ ਨੂੰ ਕਿ ਵੀ ਕੀ ਆਪਾਂ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜ ਸਕਦੇ।
ਜੀ ਹੂੰ
ਵੈਸੇ ਇਸ ਗੱਲ ਨਾਲ ਸਭ ਤੋਂ ਵੱਧ ਜਿਹਨੇ ਪ੍ਰਤੀਕਿਰਿਆ ਦਿੱਤੀ ਉਹ ਸੀ ਭੁਪਿੰਦਰ ਸਿੰਘ ਹੁੱਡਾ।
ਹੂੰ ਹੂੰ
ਉਹਨਾਂ ਦੀ ਇਸ ਗੱਲ ਤੇ ਉੱਤੋਂ ਹੀ ਸਪਸ਼ਟ ਸੀਗਾ ਕਿ ਉਹਨਾਂ ਦਾ ਇਨਕਾਰ ਹੈ।
ਹੂੰ ਹੂੰ
ਉਹ ਕਹਿੰਦੇ ਦੇਖ ਲਓ ਜੀ, ਜੇ ਕਰਨਾ ਫਿਰ ਦੋ ਤਿੰਨ ਸੀਟਾਂ ਦੇ ਦਾਂਗੇ।
ਹੂੰ ਹੂੰ
ਸੋ ਹੁਣ ਆਮ ਆਦਮੀ ਪਾਰਟੀ ਜੇ ਮਤਲਬ ਦਸਾਂ ਦੇ ਵਿੱਚੋਂ ਹੈ ਨਾ ਇੱਕ ਸੀਟ ਲੈ ਕੇ ਚੋਣ ਲੜਦੀ ਹੈ ਲੋਕ ਸਭਾ ਦੀ, ਤਾਂ ਉਸ ਹਵਾਲੇ ਨਾਲ ਵੀ ਜੇਕਰ ਦੇਖੀਏ ਹੈ ਤਾਂ ਨੌ ਤਾਂ ਬਣਦੀਆਂ ਨੇ ਨਾ ਉਹਨਾਂ ਦੀਆਂ। ਇੱਕ ਲੋਕ ਸਭਾ ਹਲਕੇ 'ਚ ਨੌ ਵਿਧਾਨ ਸਭਾ ਸੀਟਾਂ ਆਉਂਦੀਆਂ ਨੇ, ਤਾਂ ਨੌ ਤਾਂ ਐਮਐਲਏ ਦੀਆਂ ਬਣਦੀਆਂ ਨੇ, ਚਲੋ ਦਸ ਪੰਦਰਾਂ ਤੋਂ ਥੱਲੇ ਮੰਨਣ ਵਾਲੇ ਨਹੀਂ ਹੈਗੇ।
ਜੀ ਜੀ ਜੀ
ਪਰ ਰਾਹੁਲ ਗਾਂਧੀ ਨੇ ਇਹ ਐਨ ਮੌਕੇ ਤੇ ਸੰਕੇਤ ਦੇ ਕੇ ਬੀਜੇਪੀ ਨੂੰ ਇੱਕ ਹਮਲਾ ਬੋਲਣ ਦਾ ਮੌਕਾ ਵੀ ਦਿੱਤਾ।
ਹੂੰ ਹੂੰ
ਮਤਲਬ ਇਹ ਇੱਕ ਸੂਝਵਾਨ ਸਿਆਸਤਦਾਨ ਦਾ ਇੱਕ ਰੰਗ ਨਹੀਂ ਹੁੰਦਾ ਕਿ ਤੁਸੀਂ ਐਨ ਚੋਣਾਂ ਦਾ ਤਰੀਕਾਂ ਦਾ ਐਲਾਨ ਆ, ਨਾਮਜ਼ਦਗੀਆਂ ਦੀ ਤਰੀਕਾਂ ਸ਼ੁਰੂ ਹੋ ਗਈਆਂ, ਕਾਗਜ਼ ਭਰਨ ਦਾ ਸਮਾਂ ਇਹ, ਸੂਚੀਆਂ ਤੁਸੀਂ ਫਾਈਨਲ ਕਰ ਰਹੇ ਹੋ ਹੈਂ, ਤੇ ਤੁਹਾਡੇ ਪਹਿਲਵਾਨ ਮੈਦਾਨ 'ਚ ਉਤਰਨ ਲਈ ਤਿਆਰ ਹੋਣ ਤੇ ਤੁਸੀਂ ਕਹੋ ਕਿ ਵੀ ਨਹੀਂ ਆਪਾਂ ਮਿਲ ਕੇ ਖੇਡ ਲੈਂਦੇ ਹਾਂ।
ਜੀ
ਸੋ ਹੁਣ ਇਹ ਵਿਰੋਧੀਆਂ ਨੂੰ ਮੌਕਾ ਮਿਲ ਗਿਆ, ਬੀਜੇਪੀ ਨੇ ਅੱਜ ਇਹ ਹਮਲਾ ਬੋਲਤਾ, ਕਹਿੰਦੇ ਦੇਖੋ ਜੀ, ਦਾ ਮਤਲਬ ਕਾਂਗਰਸ ਨੂੰ ਪਤਾ ਕਿ ਨਤੀਜੇ ਸਾਡੇ ਅਨੁਸਾਰ ਨਹੀਂ ਆ ਰਹੇ, ਨਤੀਜੇ ਉਹ ਜਿੱਤ ਨਹੀਂ ਰਹੇ ਹੈ, ਕਾਂਗਰਸ ਜਿੱਤ ਨਹੀਂ ਰਹੀ, ਇਸ ਲਈ ਹੁਣ ਉਹ ਸਹਾਰੇ ਭਾਲਦੀ ਹੈ।
ਹੂੰ ਹੂੰ
ਪਰ ਰਾਹੁਲ ਗਾਂਧੀ ਕਹਿੰਦੇ ਕਿ ਉਹਨਾਂ ਨੇ ਚੰਡੀਗੜ੍ਹ ਵਾਲੇ ਫਾਰਮੂਲੇ ਨੂੰ ਆਧਾਰ 'ਚ ਰੱਖ ਕੇ ਗੱਲ ਕੀਤੀ ਹੈ ਕਿ ਚੰਡੀਗੜ੍ਹ 'ਚ ਅੱਜ ਨਗਰ ਨਿਗਮ ਵੀ ਕਾਂਗਰਸ ਤੇ ਆਪ ਕੋਲ ਹੈ ਤੇ ਮੈਂਬਰ ਪਾਰਲੀਮੈਂਟ ਵੀ ਕਾਂਗਰਸ ਤੇ ਆਪ ਕੋਲ ਹੈ, ਕੀ ਇਹ ਫਾਰਮੂਲੇ ਤਹਿਤ ਆਪਾਂ ਹਰਿਆਣਾ 'ਚ ਲੜ ਸਕਦੇ ਹਾਂ?
ਜੀ ਹੂੰ
ਸੋ ਉਹਨਾਂ ਨੇ ਅੱਜ ਚਾਰ ਤੋਂ ਪੰਜ ਮੈਂਬਰੀ ਇੱਕ ਕਮੇਟੀ ਬਣਾਈ ਹੈ, ਜਿਸ 'ਚ ਭੁਪਿੰਦਰ ਹੁੱਡਾ ਨੂੰ ਵੀ ਰੱਖਿਆ ਤੇ ਕਿਹਾ ਕਿ ਕੱਲ੍ਹ ਤੱਕ ਮੈਨੂੰ ਰਿਪੋਰਟ ਦਿਓ ਕੀ ਸਥਿਤੀ ਹੋ ਸਕਦੀ ਹੈ।
ਹੂੰ
ਸੋ ਇੱਧਰ ਭਗਵੰਤ ਮਾਨ ਹੋਰੀ ਤਾਂ ਪ੍ਰਚਾਰ ਤੇ ਜਾ ਹੀ ਰਹੇ ਨੇ ਤੇ ਹਰਿਆਣੇ ਦੇ ਵਿੱਚ ਬੀਜੇਪੀ ਜਿਹੜੀ ਮਤਲਬ ਕਿ ਇੱਕ ਝਟਕੇ ਨਾਲ ਲਿਸਟਾਂ ਜਾਰੀ ਕਰਦੀ ਸੀ, ਇਸ ਵਾਰ ਉਹ ਵੀ ਉਲਝੀ ਹੈ, ਖਾਸੀ ਉਹਨਾਂ ਲਈ ਚੁਣੌਤੀਆਂ ਨੇ ਤੇ ਚੁਣੌਤੀਆਂ ਕਾਂਗਰਸ ਲਈ ਵੀ ਨੇ।
ਹੂੰ ਹੂੰ ਹੂੰ
ਤੇ ਦਿਨ ਜਿਉਂ ਜਿਉਂ ਨੇੜੇ ਆ ਰਹੇ ਨੇ, ਬੇਸ਼ੱਕ ਚਾਰ ਦਿਨ ਵੱਧ ਗਏ ਚੋਣਾਂ ਦੇ, ਹੁਣ ਇੱਕ ਦੀ ਬਜਾਏ ਪੰਜ ਤਰੀਕ ਨੂੰ ਵੋਟਾਂ ਪੈਣੀਆਂ, ਇਹਨਾਂ ਚਾਰ ਦੀ ਬਜਾਏ ਅੱਠ ਨੂੰ ਨਤੀਜੇ ਆਉਣੇ ਆ ਹੁਣ।
ਜੀ
ਸੋ ਪਰ ਫੇਰ ਵੀ ਹਰਿਆਣਾ ਦੇ ਵਿੱਚ ਮਾਹੌਲ ਜਿਹੋ ਜਿਹਾ ਭਖ ਰਿਹਾ, ਕੱਲ੍ਹ ਤੱਕ ਕਾਫੀ ਸਥਿਤੀ ਸਪਸ਼ਟ ਹੋ ਜਾ ਹੋ ਸਕਦੀ ਹੈ ਕਿ ਕੀ ਇਹ ਗੱਠਜੋੜ ਹੋਏਗਾ ਜਾਂ ਨਹੀਂ। ਪਰ ਰਾਹੁਲ ਦੀ ਇੱਛਾ ਹੈ ਕਿ ਗੱਠਜੋੜ 'ਚ ਲੜਿਆ ਜਾਵੇ ਤੇ ਸੰਜੇ ਸਿੰਘ ਨੇ ਵੀ ਇਸ਼ਾਰਾ ਕਰ ਦਿੱਤਾ ਕਿ ਅਸੀਂ ਤਾਂ ਪਹਿਲਾਂ ਹੀ ਐਨਡੀਏ ਦੇ ਵਿੱਚ ਹਾਂ, ਪਹਿਲਾਂ ਹੀ ਅਸੀਂ ਇੰਡੀਆ ਗੱਠਜੋੜ ਦੇ ਵਿੱਚ ਹਾਂ, ਜੇਕਰ ਕੁਝ ਅਜਿਹਾ ਹੁੰਦਾ ਤਾਂ ਹਰਜ ਕੀ ਹੈ।
ਹੂੰ ਜੀ ਦੀਪਕ ਜੀ, ਜਿਹੜਾ ਮਿਸ਼ਨ ਲੋਟਸ ਹੈ ਉਹ ਬੜਾ ਚਰਚਾ ਦੇ ਵਿੱਚ ਰਿਹਾ ਬੀਤੇ ਵਰ੍ਹਿਆਂ ਦੇ ਵਿੱਚ, ਪਰ ਹੁਣ ਇਹਦੇ ਬਾਰੇ ਵੀ ਦੱਸਿਓ ਵੀ ਭਾਜਪਾ ਵੱਲੋਂ ਕੀ ਸੰਸਦ ਦੇ ਵਿੱਚ ਹੀ ਮਿਸ਼ਨ ਲੋਟਸ ਨੂੰ ਲਿਆਉਣ ਦੇ ਹੁਣ ਮੁਹਿੰਮ ਵਿੱਢੀ ਜਾ ਰਹੀ ਹੈ, ਕੀ ਚੱਲ ਰਿਹਾ ਜੀ?
ਕਹਿੰਦੇ ਜੀ ਭਾਜਪਾ ਦੇ ਜਿਹੜੇ ਸੂਤਰ ਨੇ, ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਉਹਨਾਂ ਦੀਆਂ ਸਰਵੇ ਟੀਮਾਂ ਨੇ, ਉਹਨਾਂ ਨੇ ਨਰਿੰਦਰ ਮੋਦੀ ਨੂੰ ਦੱਸਿਆ ਜਾਂ ਅਮਿਤ ਸ਼ਾਹ ਹੋਰਾਂ ਨੂੰ ਜਾਣਕਾਰੀ ਦਿੱਤੀ ਆ ਕਿ ਵੀ ਚਾਰ ਵਿਧਾਨ ਸਭਾ 'ਚ ਜਿਹੜੀਆਂ ਚੋਣਾਂ ਹੋਣੀਆਂ ਉਹਨਾਂ 'ਚ ਆਪਣਾ ਖੱਟਿਆ ਕੁਛ ਨਹੀਂ ਜਾਣਾ।
ਹੂੰ ਹੂੰ
ਮਤਲਬ ਦੋ ਦਾ ਐਲਾਨ ਤਾਂ ਹੋ ਹੀ ਚੁੱਕਿਆ ਜੰਮੂ ਤੇ ਹਰਿਆਣਾ, ਇਹ ਤੋਂ ਬਾਅਦ ਝਾਰਖੰਡ ਤੇ ਮਹਾਰਾਸ਼ਟਰ ਹੈ।
ਜੀ ਜੀ
ਤੇ ਕਹਿੰਦੇ ਕਿ ਭਾਜਪਾ ਲਈ ਇਹ ਝਟਕੇ ਵਰਗਾ ਸੀ ਕਿ ਉਹਨਾਂ ਦੀਆਂ ਸਾਰੀਆਂ ਰਿਪੋਰਟਾਂ ਜਿਹੜੀਆਂ ਆ ਰਹੀਆਂ ਕਿ ਕੁਝ ਜ਼ਿਆਦਾ ਖੱਟੇ ਜਾਣ ਦੀ ਉਮੀਦ ਨਹੀਂ ਇਹਨਾਂ ਚਾਰ ਵਿਧਾਨ ਸਭਾ ਹਾਂ ਚੋਣਾਂ ਦੇ ਦੌਰਾਨ ਚਾਰ ਸੂਬਿਆਂ 'ਚ।
ਹੂੰ ਹੂੰ
ਸੋ ਕਹਿੰਦੇ ਇਸ ਨੂੰ ਧਿਆਨ 'ਚ ਰੱਖਦਿਆਂ ਅਮਿਤ ਸ਼ਾਹ ਨੇ ਕਿਹਾ ਵੀ ਕਿ ਜੇ ਇੱਥੇ ਚਾਰ ਸੂਬਿਆਂ 'ਚ ਕੁਝ ਨਹੀਂ ਬਣਨਾ ਤਾਂ ਵਿਰੋਧੀ ਧਿਰ ਤਾਂ ਹਮਲਾਵਰ ਹੋਊਗੀ ਹੋਊਗੀ, ਜਿਹੜੇ ਆਪਣੇ ਸਹਿਯੋਗੀ ਨੇ ਉਹ ਵੀ ਵੱਧ ਹਮਲਾਵਰ ਹੋ ਸਕਦੇ ਆ, ਆਪਣੇ ਤੇ ਆਪਣੇ ਤੇ ਵੱਧ ਭਾਰੂ ਪੈ ਸਕਦੇ ਆ।
ਹੂੰ ਹੂੰ ਜੀ ਹੂੰ ਹੂੰ
ਇਹਦਾ ਫਿਰ ਫਾਰਮੂਲਾ ਕੱਢਿਆ ਕਿ ਵੀ ਆਪਾਂ ਆਪਣੀ ਬਹੁਮਤ ਵਾਲੀ ਸਰਕਾਰ ਬਣਾਈਏ।
ਹੂੰ ਹੂੰ
ਹੁਣ ਇੰਡੀਆ ਕੋ ਐਨਡੀਏ ਕੋਲ ਬਹੁਮਤ ਹੈਗਾ, ਪਰ ਭਾਜਪਾ ਕੋਲ ਇਸ ਵਾਰ ਬਹੁਮਤ ਨਹੀਂ ਹੈ।
ਜੀ ਜੀ
ਭਾਜਪਾ ਨੂੰ ਜੇਕਰ ਆਪਾਂ ਗੱਲ ਕਰੀਏ ਤਾਂ ਲੋਕ ਸਭਾ ਦੇ ਵਿੱਚ ਬੱਤੀ ਤੇ ਰਾਜ ਸਭਾ ਦੇ ਵਿੱਚ ਪੰਦਰਾਂ ਮੈਂਬਰਾਂ ਦੀ ਲੋੜ ਹੈ।
ਹੂੰ ਹੂੰ
ਦੇਖੋ ਰਾਜ ਸਭਾ ਦੇ ਵਿੱਚ ਤਾਂ ਕੋਈ ਦਲ ਬਦਲੀ ਦਾ ਨਿਯਮ ਲਾਗੂ ਨਹੀਂ ਹੁੰਦਾ, ਜੇ ਕਿਸੇ ਵਾਲਾ ਤੋੜ ਵੀ ਲਓਗੇ ਤਾਂ ਤੁਹਾਡੇ ਵਾਲੇ ਕੋਟੇ 'ਚ ਆ ਵੀ ਜਾਵੇ ਤਾਂ ਵੀ ਕੋਈ ਮਸਲਾ ਨਹੀਂ, ਉੱਥੇ ਪੰਦਰਾਂ ਛੱਡ ਵੀਹ ਵੀ। ਪਰ ਜਿਹੜੇ ਬੱਤੀ ਤੋੜ ਰਹੇ ਨੇ, ਜੇ ਉੱਥੇ ਦਲ ਬਦਲੀ ਦਾ ਨਿਯਮ ਲਾਗੂ ਹੁੰਦਾ ਹੋਇਆ ਫਿਰ ਤਾਂ ਚੋਣਾਂ 'ਚ ਜਾਣਾ ਪਊਗਾ।
ਜੀ ਜੀ
ਪਰ ਭਾਜਪਾ ਨੇ ਕਹਿੰਦੇ ਇਹਦਾ ਫਾਰਮੂਲਾ ਲੱਭਿਆ ਕਿ ਜਿਹੜੇ ਛੋਟੇ ਛੋਟੇ ਦਲ ਆਪਣੇ ਨਾਲ ਹੈਗੇ ਹੀ ਨੇ ਉਹਨਾਂ ਨੂੰ ਇਹ ਖਾ ਲਓ।
ਹੂੰ ਹੂੰ
ਤੇ ਇਹ ਇਸ ਨੀਤੀ ਤੇ ਕਹਿੰਦੇ ਕੰਮ ਚੱਲ ਰਿਹਾ ਹੈ ਸੰਸਦ 'ਚ। ਇਸ ਮੌਕੇ ਮਤਲਬ ਕਿ ਬੀਜੂ ਜਨਤਾ ਦਲ ਤੇ ਵਾਈ ਐਸ ਆਰ ਕਾਂਗਰਸ, ਇਹਨਾਂ ਕੋਲ ਰਾਜ ਸਭਾ ਦੇ ਵਿੱਚ ਅੱਠ ਤੇ ਗਿਆਰਾਂ ਮੈਂਬਰ ਨੇ।
ਹੂੰ ਜੀ ਹੂੰ ਹੂੰ
ਬੀਜੂ ਜਨਤਾ ਦਲ ਕੋਲ ਅੱਠ ਨੇ ਤੇ ਬੀ ਆਰ ਐਸ ਕਾਂਗਰਸ ਕੋਲ ਗਿਆਰਾਂ ਮੈਂਬਰ ਨੇ, ਮਤਲਬ ਉੱਨੀ ਮੈਂਬਰ ਨੇ।
ਹੂੰ
ਜੇ ਇਹਨਾਂ ਚੋਂ ਪੰਦਰਾਂ ਲੈ ਵੀ ਗਏ ਤਾਂ ਗੱਲ ਬਣ ਗਈ।
ਹੂੰ
ਸੋ ਇਹਨਾਂ ਚੋਂ ਇੱਕ ਰਾਜ ਸਭਾ ਮੈਂਬਰ ਪਹਿਲਾਂ ਹੀ ਭਾਜਪਾ ਸ਼ਾਮਲ ਹੋ ਚੁੱਕਿਆ ਬੀਜੂ ਜਨਤਾ ਦਲ ਦਾ।
ਹੂੰ ਹੂੰ
ਸੋ ਇਸ ਲਈ ਇਹ ਪ੍ਰਕਿਰਿਆ ਸ਼ੁਰੂ ਹੋ ਗਈ।
ਜੀ
ਦੂਏ ਪਾਸੇ ਹੁਣ ਕਹਿੰਦੇ ਜੀ ਮੈਂਬਰ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਚੋਂ ਵੀ ਨਜ਼ਰ ਹੈ ਭਾਜਪਾ ਦੀ।
ਹੂੰ
ਉਹਨਾਂ ਦੇ ਵਿੱਚੋਂ ਖਾਸ ਕਰਕੇ ਚਿਰਾਗ ਪਾਸਵਾਨ ਵਾਲੀ ਪਾਰਟੀ ਲੋਕ ਜਨ ਸ਼ਕਤੀ ਹੈ ਨਾ, ਤੇ ਇਸੇ ਤਰ੍ਹਾਂ ਕਹਿੰਦੇ ਜੀ ਜਨਤਾ ਦਲ ਯੂ ਹੈ ਨਾ, ਇਹਦੇ ਉੱਤੇ ਇਹਨਾਂ ਦੋਵਾਂ ਦੇ ਉੱਤੇ ਨਜ਼ਰ ਹੈ।
ਜੀ ਹੂੰ ਹੂੰ
ਜੇਕਰ ਤੁਸੀਂ ਇਹਦੇ ਹਵਾਲੇ ਨਾਲ ਦੇਖਣਾ ਹੋਵੇ ਤਾਂ ਲੋਕ ਜਨ ਸ਼ਕਤੀ ਪਾਰਟੀ ਨੂੰ ਤੋੜਨ ਦਾ ਤਾਂ ਕਹਿੰਦੇ ਪ੍ਰਕਿਰਿਆ ਸ਼ੁਰੂ ਵੀ ਹੋ ਗਈ ਆ। ਇਹਨਾਂ ਕੋਲ ਪੰਜ ਨੇ, ਪੰਜਾਂ ਚੋਂ ਤਿੰਨ ਕਹਿੰਦੇ ਬੀਜੇਪੀ ਦੇ ਸੰਪਰਕ 'ਚ ਨੇ, ਤਿੰਨ ਕਿਸੇ ਵੀ ਸਮੇਂ ਇੱਧਰ ਆ ਸਕਦੇ ਨੇ।
ਜੀ।
ਤੇ ਜਿਹੜੀ ਸ਼ਿਵ ਸੈਨਾ ਨੂੰ ਤੋੜ ਕੇ ਲਿਆਏ ਸੀ, ਜਿਹੜੀ ਸ਼ਰਦ ਪਵਾਰ ਦੀ ਸਮਾਜਵਾਦੀ ਪਾਰਟੀ ਨੂੰ ਤੋੜ ਕੇ ਲਿਆਏ ਸੀ, ਹੁਣ ਕਹਿੰਦੇ ਅਗਲਾ ਨਿਸ਼ਾਨਾ ਉਹਨਾਂ ਤੇ ਹੈ ਕਿ ਮਹਾਰਾਸ਼ਟਰ ਦੀਆਂ ਚੋਣਾਂ ਤੋਂ ਬਾਅਦ ਕਹਿੰਦੇ ਜੀ ਏਕਨਾਥ ਸ਼ਿੰਦੇ ਦੀ ਸ਼ਿਵ ਸੈਨਾ ਵੀ ਖਾਣੀ ਹੈ, ਕਿਉਂਕਿ ਇਹਨਾਂ ਕੋਲ ਵੀ ਉੱਥੇ ਸੱਤ ਦੇ ਕਰੀਬ ਸੰਸਦ ਮੈਂਬਰ ਹੈਗੇ ਨੇ।
ਜੀ।
ਸੋ ਆਪਣੇ ਹੀ ਧਿਰਾਂ ਨੂੰ ਜਿਹਨਾਂ ਨੂੰ ਤੋੜ ਕੇ ਨਾਲ ਲਿਆਏ ਸੀ, ਕਹਿੰਦੇ ਉਹਨਾਂ ਨੂੰ ਨਾਲ ਰਲਣ ਦੀ ਕਵਾਇਦ ਹੈ। ਇਸ ਲਈ ਹੁਣ ਸੂਬਿਆਂ ਦੇ ਵਿੱਚ ਸਾਬਕਾ ਜਾਂ ਮੌਜੂਦਾ ਐਮ ਐਲ ਏ ਐਮਪੀਆਂ ਨੂੰ ਖਰੀਦਣ ਦੀ ਬਜਾਏ ਕਹਿੰਦੇ ਜਿੱਤੇ ਹੋਏ ਆਪਣੇ ਹੀ ਭਾਈਵਾਲ ਐਮਪੀਆਂ ਤੇ ਨਜ਼ਰ ਹੈ ਰਾਜ ਸਭਾ ਤੇ ਲੋਕ ਸਭਾ ਦੀ। ਸੋ ਮਿਸ਼ਨ ਲੋਟਸ ਹੁਣ ਸੰਸਦ 'ਚ ਚੱਲਦਾ ਨਜ਼ਰ ਆ ਸਕਦਾ ਤੁਹਾਨੂੰ, ਜੇ ਹੁਣ ਨਹੀਂ ਤਾਂ ਚਾਰ ਸੂਬਿਆਂ ਦੇ ਨਤੀਜਿਆਂ ਤੋਂ ਬਾਅਦ। ਬਿਲਕੁਲ।
ਹੂੰ ਇਹਦੇ ਖਦਸ਼ੇ ਜਦੋਂ ਚੋਣਾਂ ਹੋਈਆਂ ਸੀ, ਜਦੋਂ ਨਤੀਜੇ ਆਏ ਸੀ, ਜਦੋਂ ਕਿ ਚਲੋ ਬਹੁਮਤ ਤੇ ਮਿਲ ਗਿਆ ਕਿਸੇ ਤਰ੍ਹਾਂ ਆ ਜੋੜ ਤੋੜ ਕਰਕੇ ਜਾਂ ਆਪਸ ਦੇ ਵਿੱਚ ਆ ਗੱਠਜੋੜ ਕਰਕੇ, ਪਰ ਜਿੰਨੀ ਭਾਜਪਾ ਨੂੰ ਉਮੀਦ ਸੀ ਵੀ ਸੀਟਾਂ ਲੈ ਜਾਣਗੇ ਉਨੀਆਂ ਨਹੀਂ ਸੀ। ਤੁਸੀਂ ਉਦੋਂ ਵੀ ਗੱਲ ਆਖੀ ਸੀ ਵੀ ਆ ਇਸ ਤਰ੍ਹਾਂ ਦੇ ਜੋੜ ਤੋੜ ਆਉਂਦੇ ਸਮੇਂ ਦੇ ਵਿੱਚ ਸ਼ੁਰੂ ਹੋ ਸਕਦੇ ਨੇ। ਸੋ ਵੇਖਦੇ ਹਾਂ ਜੀ ਆ ਸੂਬਿਆਂ ਵਾਲੀਆਂ ਚੋਣਾਂ ਹੋ ਜਾਣ, ਉਸ ਤੋਂ ਬਾਅਦ ਇਹ ਊਂਠ ਕਿਹੜੀ ਕਰਵਟ ਬਹਿੰਦਾ। ਦੀਪਕ ਜੀ, ਇਹ ਦੱਸਿਓ ਕਿ ਡੇਰਾ ਬਿਆਸ ਦੇ ਮੁਖੀ ਨੂੰ ਲੈ ਕੇ ਕਾਫੀ ਮਸਲਾ ਬਣਿਆ ਹੋਇਆ, ਕਾਫੀ ਗੱਲਬਾਤ ਸੋਸ਼ਲ ਮੀਡੀਆ ਤੇ ਚੱਲਦੀ ਰਹੀ, ਹੁਣ ਸਥਿਤੀ ਕਿੱਥੇ ਹੈ ਜੀ? ਕਿਸ ਨੂੰ ਅਗਲਾ ਮੁਖੀ ਥਾਪਿਆ ਗਿਆ?
ਡੇਰਾ ਬਿਆਸ ਚਰਚਿਤ ਡੇਰਿਆਂ ਚੋਂ ਹੈ ਦੇਸ਼ ਦੇ ਚਰਚਿਤ ਡੇਰਿਆਂ ਚੋਂ ਹੈ ਔਰ ਵਿਵਾਦਾਂ ਤੋਂ ਦੂਰ ਰਹਿੰਦਾ ਹੈ, ਰਾਜਨੀਤੀ ਤੋਂ ਸਿੱਧੇ ਰੂਪ 'ਚ ਦੂਰ ਰਹਿੰਦਾ ਹੈ।
ਜੀ, ਹੂੰ ਹੂੰ
ਪਰ ਵੱਡੇ ਵੱਡੇ ਰਾਜਨੀਤਿਕ ਧਿਰਾਂ ਉੱਥੇ ਗੇੜੀ ਜ਼ਰੂਰ ਮਾਰਦੀਆਂ ਨੇ ਔਰ ਮੌਜੂਦਾ ਜਿਹੜੇ ਮੁਖੀ ਨੇ ਡੇਰਾ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ, ਉਹ ਅਕਸਰ ਪ੍ਰਧਾਨ ਮੰਤਰੀਆਂ ਨਾਲ, ਮੁੱਖ ਮੰਤਰੀਆਂ ਨਾਲ, ਮੰਤਰੀਆਂ ਨਾਲ ਨਜ਼ਰ ਵੀ ਆ ਜਾਂਦੇ ਨੇ।
ਹੂੰ ਹੂੰ
ਤੇ ਦਰਬਾਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵੀ ਅਕਸਰ ਉਹ ਪਿਛਲੇ ਦਿਨਾਂ 'ਚ ਜਾਂਦੇ ਦੇਖੇ ਗਏ ਨੇ। ਸੋ ਇਸ ਤਰ੍ਹਾਂ ਉਹ ਪੂਰੇ ਵਿਚਰ ਰਹੇ ਸੀਗੇ, ਪਰ ਅਚਾਨਕ ਉਹਨਾਂ ਨੇ ਚਿੱਠੀ ਜਾਰੀ ਕੀਤੀ ਦੋ ਤਰੀਕ ਨੂੰ ਕਿ ਜੀ ਅੱਜ ਤੋਂ ਹੀ ਇਹ ਪ੍ਰਭਾਵ ਤੌਰ ਤੇ ਲਾਗੂ ਹੁੰਦਾ ਹੈ ਕਿ ਡੇਰਾ ਬਿਆਸ ਦੇ ਮੁਖੀ ਹੁਣ ਸੁਖਦੇਵ ਸਿੰਘ ਗਿੱਲ ਹੋਰਾਂ ਦੇ ਪੁੱਤਰ ਜਸਦੀਪ ਸਿੰਘ ਗਿੱਲ ਹੋਣਗੇ। ਤੇ ਜਦੋਂ ਜਸਦੀਪ ਸਿੰਘ ਗਿੱਲ ਹੋਰਾਂ ਦਾ ਬਾਇਓਡਾਟਾ ਸਾਹਮਣੇ ਆਉਣ ਲੱਗ ਗਿਆ ਜੀ ਕਿ ਪੀ ਐਚ ਡੀ ਨੇ, ਇੰਜੀਨੀਅਰ ਨੇ, ਪੰਤਾਲੀ ਸਾਲ ਛਿਆਲੀ ਸਾਲ ਉਮਰ ਹੈ ਜੀ, ਹੈ ਨਾ, ਤੇ ਹੁਣ ਉਹ ਸਾਰਾ ਪ੍ਰਬੰਧ ਦੇਖਣਗੇ।
ਹੂੰ ਹੂੰ ਜੀ,
ਪਰ ਅਚਨਚੇਤ ਉਹ ਤੋਂ ਬਾਅਦ ਇਹ ਖਬਰ ਆਉਣ ਲੱਗੀ ਕਿ ਨਹੀਂ ਜੀ, ਅਜੇ ਗੁਰਿੰਦਰ ਸਿੰਘ ਢਿੱਲੋਂ ਹੀ ਬਣੇ ਰਹਿਣਗੇ, ਅਜੇ ਜਸਦੀਪ ਸਿੰਘ ਮਤਲਬ ਕਿ ਗਿੱਲ ਹੋਰੀ ਨਹੀਂ ਸੰਭਾਲਣਗੇ। ਅਸਲ 'ਚ ਹੋਇਆ ਕੀ ਕਿ ਜਿਸ ਤਰ੍ਹਾਂ ਹੀ ਇਹ ਖਬਰ ਨਸ਼ਰ ਹੋਈ ਕਿ ਬਾਬਾ ਗੁਰਿੰਦਰ ਢਿੱਲੋਂ ਹੋਰਾਂ ਦੀ ਥਾਂ ਤੇ ਹੁਣ ਜਸਦੀਪ ਸਿੰਘ ਗਿੱਲ ਹੋਰੀ ਡੇਰਾ ਬਿਆਸ ਦੇ ਮੁਖੀ ਹੋਣਗੇ, ਤਾਂ ਜਿਹੜੇ ਸ਼ਰਧਾਲੂ ਨੇ ਡੇਰਾ ਬਿਆਸ ਦੇ, ਜਿਹੜੀਆਂ ਸੰਗਤਾਂ ਨੇ, ਜਿਹੜੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੇ ਬਹੀਰਾਂ ਘੱਤਤੀਆਂ ਡੇਰਾ ਬਿਆਸ ਕੰਨੀ ਨੂੰ।
ਜੀ, ਹੂੰ ਹੂੰ
ਉਹਨਾਂ ਨੇ ਗੱਡੀਆਂ ਚੱਕ ਲੀਆਂ, ਬੱਸਾਂ ਬੁੱਕ ਕਰਾ ਲੀਆਂ, ਹੈ ਨਾ, ਕਿਸੇ ਨੇ ਮਤਲਬ ਕਿ ਰੇਲ ਦੀਆਂ ਟਿਕਟਾਂ ਬੁੱਕ ਕਰਾ ਲੀਆਂ। ਤੇ ਜਿੱਦਾਂ ਹੀ ਇਹ ਸੁਨੇਹੇ ਉੱਥੇ ਅੱਪੜਨ ਲੱਗੇ ਕਿ ਸੰਗਤ ਵੱਡੀ ਗਿਣਤੀ 'ਚ ਇੱਧਰ ਨੂੰ ਤੁਰ ਪਈ ਆ, ਤਾਂ ਬਾਬਾ ਗੁਰਿੰਦਰ ਸਿੰਘ ਹੋਰੀ ਮੁੜ ਕੇ ਐਕਟਿਵ ਹੋਏ ਤੇ ਉਹਨਾਂ ਨੇ ਜਿੰਨੇ ਉਹਨਾਂ ਦਾ ਸਰਕਲ ਹੈ, ਜਿਹੜਾ ਉਹਨਾਂ ਦਾ ਇੱਕ ਜ਼ੋਨ ਬਣਾਏ ਹੋਏ ਨੇ, ਫਿਰ ਅੱਗੇ ਜ਼ਿਲ੍ਹਾ ਵਾਈਜ਼, ਅੱਗੇ ਬਲਾਕ ਵਾਈਜ਼, ਉਹਨਾਂ ਸਾਰਿਆਂ ਨੂੰ ਫਿਰ ਤੁਰੰਤ ਸੁਨੇਹੇ ਲਾਏ ਕਿ ਡੇਰਾ ਬਿਆਸ ਦੇ ਵਿੱਚ ਕੋਈ ਤਾਜਪੋਸ਼ੀ ਸਮਾਗਮ ਨਹੀਂ ਹੋ ਰਿਹਾ, ਕੋਈ ਗੱਦੀ ਸੰਭਾਲ ਸਮਾਗਮ ਨਹੀਂ ਹੋ ਰਿਹਾ, ਹੈ ਨਾ, ਤੇ ਅਜੇ ਕਾਰਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਦੇਖਦੇ ਰਹਿਣਗੇ, ਹੈਂ, ਜਸਦੀਪ ਸਿੰਘ ਗਿੱਲ ਉਹਨਾਂ ਦੇ ਨਾਲ ਹੁਣ ਨਜ਼ਰ ਆਇਆ ਕਰਨਗੇ।
ਜੀ, ਹੂੰ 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 ਹੂੰ
ਸੋ ਇਸ ਤਰ੍ਹਾਂ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਕਿਤੇ ਇੱਕਦਮ ਵੱਡੀ ਗਿਣਤੀ 'ਚ ਸੰਗਤ ਇੱਧਰ ਨਾ ਆ ਜਾਵੇ ਜਾਂ ਉਹਨੂੰ ਲੈ ਕੇ ਕੋਈ ਸਵਾਲ ਨਾ ਖੜੇ ਹੋ ਜਾਣ। ਸੋ ਇਸ ਲਈ ਇਹਨੂੰ ਟਿਕਾ ਕੀਤਾ ਗਿਆ। ਅਸਲ ਦੇ ਵਿੱਚ ਹੁਣ ਜਸਦੀਪ ਸਿੰਘ ਗਿੱਲ ਹੀ ਡੇਰਾ ਬਿਆਸ ਦੇ ਮੁਖੀ ਨੇ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਹੋਰੀ ਜਿੱਥੇ ਆਪਣੀਆਂ ਸੇਵਾਵਾਂ ਧਾਰਮਿਕ ਤੌਰ ਤੇ ਨਿਭਾ ਰਹੇ ਸੀ, ਪ੍ਰਬੰਧਕ ਤੌਰ ਤੇ, ਮੁਖੀ ਤੌਰ ਤੇ ਨਿਭਾ ਰਹੇ ਸੀ, ਉੱਥੇ ਉਹ ਲੰਮੇ ਸਮੇਂ ਤੋਂ ਕੈਂਸਰ ਤੋਂ ਪੀੜਤ ਵੀ ਨੇ ਤੇ ਉਹਨਾਂ ਨੂੰ ਹੁਣ ਮਤਲਬ ਹਾਰਟ ਦੀ ਦਿੱਕਤ ਵੀ ਕਾਫੀ ਵਧੀ ਹੈ।
ਜੀ ਜੀ
ਸੋ ਪਰ ਉਹਦੇ ਬਾਵਜੂਦ ਵੀ ਉਹ ਪੂਰੀ ਤਰ੍ਹਾਂ ਐਕਟਿਵ ਨਜ਼ਰ ਆਉਂਦੇ ਸੀਗੇ। ਸੋ ਇਸ ਲਈ ਉਹਨਾਂ ਨੇ ਸਵੈ ਫੈਸਲਾ ਲਿਆ ਤੇ ਆਪਣੇ ਉੱਤਰਾਧਿਕਾਰੀ ਵਜੋਂ ਜਸਦੀਪ ਸਿੰਘ ਗਿੱਲ ਨੂੰ ਚੁਣ ਲਿਆ ਤੇ ਜਸਦੀਪ ਸਿੰਘ ਗਿੱਲ ਅੱਜ ਨਜ਼ਰ ਵੀ ਆਏ ਮੁੱਖ ਸਮਾਗਮਾਂ ਦੇ ਦੌਰਾਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਨਾਲ। ਸੋ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਗੱਦੀ ਸੌਂਪ ਦਿੱਤੀ ਹੈ। ਬਸ ਉਹ ਹੁਣ ਉਹ ਜਿਵੇਂ ਸਰਕਾਰ ਹੁੰਦੀ ਹੈ ਨਾ ਕਿ ਜਦੋਂ ਤੱਕ ਚੋਣਾਂ ਤੋਂ ਬਾਅਦ ਅਗਲਾ ਨਤੀਜਾ ਨਹੀਂ ਹੁੰਦਾ ਤਦ ਤੱਕ ਤੁਸੀਂ ਕੰਮ ਸੰਭਾਲਣਾ, ਸੋ ਉਸ ਪ੍ਰਕਿਰਿਆ ਦੇ ਵਿੱਚ ਹੈ ਤੇ ਹੁਣ ਜਸਦੀਪ ਸਿੰਘ ਗਿੱਲ ਹੋਰੀ ਡੇਰਾ ਬਿਆਸ ਦੇ ਮੁਖੀ ਨੇ।
ਜੀ ਜੀ ਜੀ।